ਅੱਜ ਦੇ ਨੌਜਵਾਨ ਚਿੰਗਮ ਦੇ ਸ਼ੌਕੀਨ ਨੇ।
ਐਕਟਿਵ ਰੱਖਦੀ ਹੈ।
ਹਾਂ, ਨਹੀਂ, ਐਕਟਿਵ ਤੇ ਰੱਖਦੀ ਹੈ, ਮੈਂ ਮੰਨਦਾ। ਉਹ ਇੱਕ ਤਰ੍ਹਾਂ ਦਾ ਪਲਾਸਟਿਕ ਹੈ ਜਿਹਤੋਂ ਟਾਇਰ ਬਣਦੇ ਨੇ, ਜਿਹਤੋਂ ਚੱਪਲਾਂ ਬਣਦੀਆਂ ਨੇ, ਉਹ ਪਲਾਸਟਿਕ ਹੈ। ਉਹਦੇ ਵਿੱਚ ਕੇਵਲ ਸਿਰਫ ਮਿੱਠਾ ਪਾਇਆ ਜਾਂਦਾ। ਜਦੋਂ ਉਹਨੂੰ ਚੱਬਦਾ ਨਾ ਇਨਸਾਨ।
ਨਹੀਂ, ਤੁਸੀਂ ਕੀ ਕਿਹਾ, ਕੀ ਬਣਦਾ? ਟਾਇਰ ਬਣਦਾ?
ਟਾਇਰ ਬਣਦੇ ਨੇ ਸਰ ਉਸੇ ਪਲਾਸਟਿਕ ਤੋਂ।
ਉਹ ਤਾਂ ਰਬੜ ਤੋਂ ਬਣਦਾ।
ਰਬੜ ਤੋਂ, ਉਹੀ ਰਬੜ ਲਾ ਲਓ।
ਤੇ ਰਬੜ ਵੀ ਤਾਂ ਕਿੱਥੋਂ ਨਿਕਲਿਆ? ਪੇੜਾਂ ਤੋਂ ਹੀ ਨਿਕਲਿਆ, ਦਰਖਤਾਂ ਤੋਂ ਹੀ ਨਿਕਲਿਆ।
ਪੇੜਾਂ ਤੋਂ ਤਾਂ ਨਿਕਲਿਆ ਜੀ, ਪਰ ਸਾਡੀ ਬੋਡੀ ਐਕਸੈਪਟ ਨਹੀਂ ਨਾ ਕਰਦੀ। ਜਿਹੜੇ ਪਲਾਸਟਿਕ ਦੇ ਮਾਈਕਰੋ ਨੇ, ਜਿਉਂ-ਜਿਉਂ ਇਨਸਾਨ ਚਿੰਗਮ ਚੱਬਦਾ ਅੰਦਰ ਜਾਂਦੇ ਨੇ, ਉਹਨਾਂ ਦਾ ਕੈਂਸਰ ਰੂਪ ਹੋ ਕੇ ਫਿਰ ਬਾਹਰ ਨਿਕਲਦਾ।
ਤੁਸੀਂ ਕਹਿ ਰਹੇ ਹੋ ਰਬੜ ਤੋਂ ਬਣਦਾ?
ਬਿਲਕੁਲ ਜੀ।
ਪੱਕੀ ਗੱਲ ਕਹਿ ਰਹੇ ਹੋ?
ਸਰ, ਹੱਦ ਹੋ ਗਈ, ਕਮਾਲ ਦੀ ਗੱਲ ਹੈ ਜੀ।
ਚੈੱਕ ਕਰ ਲੈਂਦੇ।
ਚੈੱਕ ਕਰ ਲਓ ਜੀ। ਲਿਖਣ ਦਾ ਬੜਾ ਕੁਛ ਹੈ, ਪਰ ਜਿਹੜੀ ਚੀਜ਼ ਜਿਵੇਂ ਬਣਦੀ ਹੈ। ਹੁਣ ਐਨਰਜੀ ਡਰਿੰਕ ਨੇ ਜੀ, ਉੱਪਰ ਰੈੱਡ ਟੈਗ ਲਾਇਆ, ਲਿਖਿਆ ਵੀ ਇਹ 'ਚ ਕੈਫੀਨ ਹੈ, ਪਰ ਸਾਡੇ ਨੌਜਵਾਨਾਂ ਨੂੰ ਚਾਟ ਤੇ ਲਾਤਾ। ਨਿੰਬੂ ਪਾਣੀ ਸਾਡਿਆਂ ਨੂੰ ਚੰਗਾ ਨਹੀਂ ਲੱਗਦਾ, ਬਾਜ਼ਾਰੋਂ ਖਰੀਦ ਕੇ ਉਹ ਕੈਮੀਕਲ ਪੀਣਾ ਸਾਨੂੰ ਟੇਸਟੀ ਲੱਗਦਾ।
ਵੈਕਸ ਇਨਕਲੂਡ ਹੁੰਦੀ ਹੈ ਇਹਦੇ 'ਚ।
ਠੀਕ ਹੈ ਨਾ ਜੀ?
ਇੱਕ ਇਨਗਰੀਡੀਐਂਟ ਹੈ, ਪ੍ਰੋਪਰਲੀ ਉਹਦੇ ਤੋਂ ਨਹੀਂ ਬਣਦਾ, ਵੈਕਸ ਇਨਕਲੂਡ।
ਸਰ, ਮੇਰੀ ਬੇਨਤੀ ਹੈ, ਕੋਈ ਚੰਗਾ ਬ੍ਰਾਂਡ ਹੈ, ਉਹ ਸਹੀ ਚੱਲ ਸਕਦਾ, ਪਰ ਜਿਹਨੇ ਰੁਪਈਆ ਕਮਾਉਣਾ ਹੈ, ਕੁਛ ਆਲੇ ਦੁਆਲੇ ਨਹੀਂ ਦੇਖਣਾ, ਉਹ ਕੂੜਾ ਹੀ ਵੇਚੂਗਾ। ਠੀਕ ਹੈ ਨਾ ਜੀ? ਹੁਣ ਮੇਰੇ ਕੋਸ਼ਿਸ਼ ਆ ਵੀ ਆਪਾਂ ਕਿਸੇ ਨੂੰ ਕੁਛ ਚੰਗਾ ਦਈਏ। ਇੱਕ ਬਰਾਬਰ ਬੈਠਾ, ਤੁਸੀਂ ਇੱਕ ਚੀਜ਼ ਲਾ ਲਓ, ਇੱਕ ਤੇ ਇਨਸਾਨ ਤੁਹਾਨੂੰ ਆਟਾ ਦੇ ਰਿਹਾ ਹੈ 55 ਰੁਪਏ ਕਿਲੋ, ਇੱਕ ਤੁਹਾਨੂੰ ਉਹੀ ਆਟਾ 10 ਰੁਪਏ ਕਿਲੋ ਦੇ ਰਿਹਾ। ਕਿਉਂ ਦੇ ਰਿਹਾ? ਕਾਰਨ ਹੁੰਦਾ ਜੀ ਹਰ ਇੱਕ ਗੱਲ 'ਚ। ਮੈਂ ਬੇਨਤੀ ਕਰ ਰਿਹਾ ਸੀ, ਦੇਖੋ ਆਪਣੀ ਗੱਲ ਚੱਲ ਰਹੀ ਸੀ, ਟੇਢੀ ਲੰਘ ਗਈ। ਭੈਣਾਂ ਦੇ ਰੋਗ, ਜਿਸ ਤਰ੍ਹਾਂ ਬੱਚੇਦਾਨੀ ਦੀਆਂ ਰਸੌਲੀਆਂ ਹੋ ਗਈਆਂ, ਕਿਸੇ ਦੇ ਸਰੀਰ ਤੇ ਪੂਰੇ ਤੇ ਗੰਢਾਂ ਹੋ ਗਈਆਂ, ਉਹਨਾਂ ਦਾ ਵੀ ਆਪਾਂ ਨੇ ਐਸਾ ਪ੍ਰੋਡਕਟ ਲਾਂਚ ਕੀਤਾ, ਬਹੁਤ ਸੋਹਣੇ ਰਿਜ਼ਲਟ ਨੇ ਮਹਾਰਾਜ ਦੀ ਕਿਰਪਾ ਨਾਲ। ਪਹਿਲਾਂ ਆਪਣੇ ਬਿਊਟੀ ਪ੍ਰੋਡਕਟ ਚੱਲ ਰਹੇ ਨੇ।
ਮੈਂ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਰੋਕਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਗੱਲ ਤੁਸੀਂ ਕਹੀ ਸੀ ਮੈਂ ਕਿਹਾ ਜੇ ਆਪਾਂ ਉਹ ਚਲਾਣੀ ਆ ਤਾਂ ਮੈਂ ਉਹਦੇ ਬਾਰੇ ਇੱਕ ਵਾਰੀ ਪੜ੍ਹ ਲਵਾਂ ਤੇ ਲੋਕਾਂ ਨੂੰ ਦਿਖਾ ਵੀ ਦੇਵਾਂ ਵੀ ਨੈਚੁਰਲ ਰਬੜ
ਜੀ, ਪੜ੍ਹ ਲਓ ਜੀ, ਨੈਚੁਰਲ ਰਬੜ ਹੈ ਨਾ,
ਹੈਗਾ, ਗੂਗਲ ਤੇ ਹੈਗਾ ਨੈਚੁਰਲ ਰਬੜ, ਬਟ ਇਹ ਇੱਕ ਕੰਪੋਨੈਂਟ ਦੇ ਤੌਰ ਤੇ ਯੂਜ਼ ਹੁੰਦਾ
ਜੀ। ਇਹਦੇ ਜਿਹੜੇ ਹੈਗੇ ਨਾ ਜੀ, ਕਣ ਤਾਂ ਜਾਂਦੇ ਹੀ ਜਾਂਦੇ ਨੇ ਅੰਦਰ, ਰਬੜ ਕਦੇ ਗਲਦੀ ਨਹੀਂ। ਇੱਕ ਦਰਖਤ ਆਉਂਦਾ ਰਬੜ ਪਲਾਂਟ ਦਾ।
ਪਰ ਚਿੰਗਮ ਤਾਂ ਲੋਕੀ ਬਾਹਰ ਸੁੱਟ ਦਿੰਦੇ, ਖਾਂਦੇ ਥੋੜ੍ਹੀ ਨਾ।
ਜਿਹੜੇ ਮਾਈਕਰੋ ਜਾਂਦੇ ਨੇ ਜੀ, ਉਹ ਜਿਹੜਾ ਲਾਰਵਾ ਉਹਦੇ ਰਾਹੀਂ ਜਾਂਦੇ ਨੇ।
ਜਿਹੜਾ ਲਾਰਵਾ ਹੈ ਨਾ, ਉਹਦੇ ਰਾਹੀਂ ਜਾਂਦੇ ਨੇ।
ਚਲੋ, ਆਪਾਂ ਹੁਣ ਇਹ ਗੱਲ ਤਾਂ ਤੁਹਾਡੀ ਕਲੀਅਰ ਹੋ ਗਈ ਹੈ ਕਿਤੇ ਨਾ ਕਿਤੇ।
ਜੀ।
ਤੇ ਅਗਲੀ ਆਪਾਂ ਫੀਮੇਲਸ ਤੇ ਗੱਲ ਕਰਦੇ ਹਾਂ।
ਜੀ।
ਔਰਤਾਂ ਨੂੰ ਦਿੱਕਤਾਂ ਬਹੁਤ ਹੁੰਦੀਆਂ ਅੱਜ ਕੱਲ੍ਹ।
ਜੀ।
ਜੇ ਔਰਤਾਂ ਦੀ ਦਿੱਕਤਾਂ ਦੀ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਜਿਹੜਾ ਇੱਕ ਇਹ ਵੀ ਗੱਲ ਹੈ, ਸਫੇਦ ਡਿਸਚਾਰਜ ਆਉਂਦਾ, ਵਾਈਟ ਡਿਸਚਾਰਜ, ਇਸ ਦੀ ਬੜੀ ਦਿੱਕਤ ਚੱਲ ਰਹੀ ਹੈ।
ਜੀ।
ਇਹ ਕਿਸ ਕਾਰਨ ਕਰਕੇ ਹੁੰਦਾ ਹੈ ਤੇ ਇਹਦੇ ਕਰਕੇ ਪ੍ਰੋਬਲਮਸ ਕੀ ਕੀ ਹੁੰਦੀਆਂ?
ਇਹ ਜਿੰਨੀਆਂ ਵੀ ਯੂਟਰਸ ਰਿਲੇਟਡ ਪ੍ਰੋਬਲਮਾਂ ਨੇ ਨਾ, ਨੰਬਰ 1 ਸਾਡਾ ਖਾਣ ਪਾਣ, ਨੰਬਰ 2 ਜਿਹੜੀ ਕੋਈ ਵੀ ਲੇਡੀਜ਼ ਹੈ ਉਹਨੂੰ ਸਿਰਫ ਆਪਣੇ ਸੁਹੱਪਣ ਤੱਕ ਮਤਲਬ ਹੁੰਦਾ। ਉਹ ਆਪਣੇ ਆਪ ਨੂੰ ਸੋਹਣਾ ਦਿਖਾਉਣ ਵਾਸਤੇ ਕੀ ਬੋਡੀ ਤੇ ਅਪਲਾਈ ਕਰ ਰਹੀ ਹੈ, ਕੀ ਉਹ ਖਾ ਰਹੀ ਹੈ, ਉਹਨੂੰ ਸਿਰਫ ਚਿਹਰੇ ਦੀ ਚਮਕ ਦਮਕ ਤੱਕ ਮਤਲਬ ਹੁੰਦਾ, ਹੋਰ ਅੰਦਰ ਕੁਛ ਮਰਜ਼ੀ ਜਾਈ ਚੱਲੇ। ਪਰ ਜਿਹੜੀ ਲੇਡੀਜ਼ ਦੇ ਆਪਾਂ ਕੇਅਰ ਦੀ ਗੱਲ ਕਰੀਏ, ਉਹ ਬਹੁਤ ਨਾਜ਼ੁਕ ਵਿਸ਼ਾ ਜੀ। ਅੱਜ ਜੇ ਅਸੀਂ ਪਰਿਵਾਰ ਨੂੰ ਇੱਕ ਸਹੀ ਸਵਾਸਥ ਦੇਖਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਇਹ ਹੱਕ ਬਣਦਾ ਹੈ ਕਿ ਔਰਤ ਨੂੰ ਸਾਂਭਿਆ ਜਾਵੇ। ਜਦੋਂ ਔਰਤ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ 1 ਤਾਂ ਪਹਿਲਾਂ ਉਹ ਵਿਚਾਰੀ ਬੋਲਦੀ ਨਹੀਂ। ਹੌਲੀ ਹੌਲੀ ਜੇ ਉਹ ਆਪਣੀ ਸੱਸ ਕੋਲੇ ਗੱਲ ਕਰਦੀ ਹੈ, ਮਹੀਨਾ ਸੱਸ ਆਪਣੇ ਬੇਟੇ ਕੋਲੇ ਗੱਲ ਨਹੀਂ ਕਰਦੀ। ਐਨੇ ਨੂੰ ਉਹ ਨਿੱਕੀ ਜਿਹੀ ਬਿਮਾਰੀ ਤੋਂ ਕੁਛ ਨਾ ਕੁਛ ਹੋਰ ਬਣ ਜਾਂਦਾ।
ਨਾਲ ਬਣ ਜਾਂਦਾ।
ਠੀਕ ਹੈ ਨਾ ਜੀ? ਪਹਿਲੇ ਸਮੇਂ 'ਚ ਕੀ ਹੁੰਦਾ ਸੀਗਾ ਵੀ ਲੇਡੀਜ਼ ਕੇਅਰ ਰੱਖਦੀਆਂ ਸੀ, ਕੰਮ ਕਰਦੀਆਂ ਸੀ। ਜਦੋਂ ਗਰਮੀ ਨਿਕਲਦੀ ਸੀ, ਅੰਦਰੋਂ ਗੰਦਗੀ ਬਾਹਰ ਨਿਕਲਦੀ ਸੀ, ਕੋਈ ਪ੍ਰੋਬਲਮ ਨਹੀਂ ਸੀ ਬਣਦੀ। ਹੁਣ ਜਿੱਥੇ ਕੋਈ ਗੰਦਗੀ ਜਮ੍ਹਾਂ ਹੋਏਗੀ, ਉੱਥੇ ਤਾਂ ਪ੍ਰੋਬਲਮ, ਜ਼ਖਮ ਹੋ ਜਾਣਾ, ਅਲਸਰ ਹੋ ਜਾਣਾ ਤੇ ਉਹਦਾ ਕੋਈ ਗੰਢ ਹੋ ਗਈ, ਉਹਦਾ ਕੁਛ ਤੋਂ ਕੁਛ ਬਣ ਜਾਣਾ। ਅੱਜ ਕੱਲ੍ਹ ਤੇ ਪਹਿਲਾ ਹੀ ਪੁਆਇੰਟ ਹੈ ਵੀ ਜੇ ਕਿਸੇ ਦੇ ਗੰਢ ਹੈ, ਸਿੱਧੇ ਕੈਂਸਰ। ਹਰੇਕ ਬੰਦਾ ਸਮਝ ਲੈਂਦਾ ਵੀ ਇਹ ਤਾਂ ਕੈਂਸਰ ਹੋ ਗਿਆ। ਪਰ ਇਦਾਂ ਨਹੀਂ ਜੀ। ਮੈਂ ਕਹਿੰਦਾ ਵੀ ਦੇਖੋ, ਆਪਣੇ ਜਿਵੇਂ ਲੇਡੀਜ਼ ਸੈਨੇਟਰੀ ਪੈਡਾਂ ਨੇ,
ਸੈਨੀਟਰੀ ਪੈਡਸ।
ਜੀ, ਉਹ ਵਧੀਆ ਤਰੀਕੇ ਦੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਅਸੀਂ ਕੀ ਕਰਦੇ ਹਾਂ, ਦੇਖੋ।
ਕਾਟਨ ਬੇਸਡ ਹੋਣੀ ਚਾਹੀਦੀ।
ਕਾਟਨ ਬੇਸਡ, ਕਾਟਨ ਬੇਸ ਬਹੁਤ ਵਧੀਆ ਹੈ, ਪਰ ਉਹ ਸਟਰਲਾਈਜੇਸ਼ਨ ਹੋਵੇ। ਹੁਣ ਕੀ ਹੈ ਜੀ, ਅੱਜ ਐਡਾਂ ਆਉਂਦੀਆਂ ਨੇ, ਉਹਦੇ ਉੱਪਰ ਪਲਾਸਟਿਕ ਦੀ ਚਿੱਪ ਲੱਗੀ ਹੁੰਦੀ ਆ। ਕਿੰਨੇ ਦੀ ਪੈਡ ਹੈ ਜੀ? 3 ਰੁਪਏ ਦੀ। ਲੇਡੀਜ਼ ਹਾਂਜੀ, ਸਿਸਟਮ ਆ ਸਸਤੀਆਂ ਪੈਡਾਂ।
ਜਿਹੜੇ ਪਲਾਸਟਿਕ ਪੈਡਸ? ਸਸਤੀ ਪੈਡਸ।
ਉਹ ਪੈਚ ਆਉਂਦੇ ਨੇ, ਉਹ ਪੈਡ ਲੈ ਲੈਂਦੀ ਹੈ ਲੇਡੀਜ਼, ਪਰ ਜਿਹੜੀ ਉਹਦੇ ਚਿੱਪ ਲੱਗੀ ਹੁੰਦੀ ਆ, ਉਹ ਤੇ ਬੇਕਾਰ ਪਲਾਸਟਿਕ ਲੱਗਿਆ ਹੁੰਦਾ। ਜਦੋਂ ਬਲੀਡਿੰਗ ਹੁੰਦੀ ਆ ਨਾ ਇੱਕ ਲੇਡੀਜ਼ ਨੂੰ, ਉਸ ਵੇਲੇ ਕੀ ਹੁੰਦਾ ਜੀ, ਜਿਹੜਾ ਉਹਦਾ ਬਲੱਡ ਹੈ ਪੂਰਾ ਹੀਟ ਹੁੰਦਾ, ਗਰਮ ਹੁੰਦਾ। ਜਦੋਂ ਆ ਕੇ ਪੈਡ ਤੇ ਟਕਰਾਉਂਦਾ ਹੈ, ਉਹ ਬਲੱਡ ਤਾਂ ਰਹਿ ਜਾਂਦਾ ਪੈਡ ਤੇ, ਪਲਾਸਟਿਕ ਦੇ ਨਾਲ ਐਸਾ ਰਿਐਕਸ਼ਨ ਹੁੰਦਾ ਹੈ, ਉਹਦਾ ਜਿਹੜਾ ਬੈਕਟੀਰੀਆ ਉਹ ਬੱਚੇਦਾਨੀ ਨੂੰ ਚਲਿਆ ਜਾਂਦਾ ਹੈ, ਜਿਹੜਾ ਕਿ ਕੈਂਸਰ ਤੱਕ ਪੈਦਾ ਕਰਦਾ ਹੈ। ਹੁਣ ਸਾਡੀ ਪੈਡ ਆਉਂਦੀ ਹੈ, ਪੈਡ ਆਪਣੇ ਕੋਲੇ ਵੀ ਆ, ਪਰ ਆਪਣੀ ਪੈਡ ਇਸ ਤਰ੍ਹਾਂ ਹੈ, ਨੰਬਰ 1 ਈਚਿੰਗ ਨਹੀਂ ਹੋਣ ਦਿੰਦੀ, ਮੈਡੀਕੇਟਡ ਹੈ। ਨੰਬਰ 2 ਉਹ ਪੇਨ ਨਹੀਂ ਹੋਣ ਦਿੰਦੀ, ਠੀਕ ਹੈ ਨਾ ਜੀ। ਨੰਬਰ 3 ਲਕੋਰੀਆ ਨਹੀਂ ਬਣਨ ਦਿੰਦੀ।
ਪੇਨ ਕਾਦੀ?
ਜਦੋਂ ਜੇ ਮੈਂਸਸ ਡਿਸਚਾਰਜ ਹੁੰਦਾ ਨਾ, ਉਦੋਂ ਬਹੁਤ ਪੇਨ ਹੁੰਦੀ ਹੈ ਲੇਡੀਜ਼।
ਉਹ ਤਾਂ ਇੰਟਰਨਲੀ ਹੁੰਦੀ ਹੈ।
ਬਿਲਕੁਲ ਜੀ।
ਉਹਦਾ ਪੈਡ ਨਾਲ ਵੈਸੇ
ਜੀ ਨਹੀਂ ਜੀ, ਪੈਡ ਪੇਨ ਕਿਲਰ ਹੈ ਆਪਣੀ।
ਤੁਹਾਡਾ ਪੈਡ?
ਹਾਂ, ਪੇਨ ਰੋਕਦੀ ਹੈ।
ਇਹ ਕਿੱਦਾਂ ਹੋ ਸਕਦਾ?
ਜਿਵੇਂ ਮਰਜ਼ੀ ਹੋਵੇ ਜੀ, ਸਾਥੋਂ ਪੈੜਾਂ ਪੂਰੀਆਂ ਨਹੀਂ ਹੋ ਰਹੀਆਂ।
ਤੁਸੀਂ ਕਹਿ ਰਹੇ ਹੋ ਤੁਹਾਡੇ ਪੈਡ ਦੇ ਨਾਲ ਪੇਨ ਦੂਰ ਹੁੰਦੀ।
ਪੇਨ ਦੂਰ ਹੁੰਦਾ ਵੀਰ ਜੀ।
ਤੁਸੀਂ ਕਹਿੰਦੇ ਪੂਰੀਆਂ ਨਹੀਂ ਪੈਂਦੀਆਂ, ਤਾਂ ਦਿਖਾ ਦਿਓ ਸਾਨੂੰ ਕੋਈ।
ਕੋਈ ਗੱਲ ਨਹੀਂ ਜੀ, ਦਿਖਾ ਦਾਂਗੇ। ਮੈਂ ਤੁਹਾਨੂੰ ਡੈਮੋ ਵੀ ਦਿਖਾ ਸਕਦਾ ਇੱਥੇ। 120 ml ਪਾਣੀ ਸੋਖ ਕਰਦੀ ਹੈ ਜੀ, 120 ml ਪਾਣੀ ਸੋਖ ਕਰਦੀ ਹੈ।
ਪੇਨ ਤਾਂ ਇੰਟਰਨਲੀ ਹੋਣੀ ਹੈ ਨਾ, ਉਹਨੇ ਕਿੱਥੋਂ ਸਹੀ ਕਰਨੀ?
ਵੀਰ ਜੀ, ਜਿਹੜੀ ਚੀਜ਼ ਦੇਖੋ, ਇੱਕ ਨੈਚੁਰਲ ਹੋ ਗਈ, ਮੈਡੀਕੇਟਡ ਹੋ ਗਈ, ਠੀਕ ਹੈ ਨਾ ਜੀ। ਬਾਰ-ਬਾਰ ਪੈਡ ਨਹੀਂ ਚੇਂਜ ਕਰਨੀ, ਇੱਕ ਦਿਨ ਵਿੱਚ ਦੀ ਇੱਕੋ ਪੈਡ ਯੂਜ਼ ਹੋਣੀ ਹੈ। ਇਸ ਤਰ੍ਹਾਂ ਦੀ ਕੁਆਲਿਟੀ ਆ ਵੀ ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਂਦਾ, ਇਸ ਕੰਪਨੀ ਦੀ 100 ਰੁਪਏ ਦੀ ਇੱਕ ਪੈਡ ਹੈ। ਠੀਕ ਹੈ ਜੀ, ਜਿਹੜੀ ਸਾਰੇ ਕੰਮ ਕਰਦੀ ਹੈ। ਪਰ ਆਪਣੀਆਂ 100 ਤਕਰੀਬਨ 12 ਪੈੜਾਂ ਨੇ ਜੀ, ਦੋ ਛੋਟੀਆਂ ਪੈਟੀ ਲੇਅਰ, 10 ਪੈੜਾਂ, 12 ਪੀਸ, ਸਾਡਾ ਸਾਰਾ 200-250 ਰੁਪਏ ਦਾ ਪੈਕੇਜ। ਜੇ ਹੁਣ ਆਪਾਂ ਸੋਚੀਏ, ਜਿਹੜੇ ਲੇਡੀਜ਼ ਵਰਤ ਰਹੇ ਨੇ ਪੈੜਾਂ, ਰਿਪੀਟ 'ਚ ਲੈ ਕੇ ਜਾਂਦੇ ਨੇ। ਸਾਡੀਆਂ ਪੈੜਾਂ ਕੈਨੇਡਾ ਤੱਕ ਜਾ ਰਹੀਆਂ ਨੇ ਜੀ।
ਜਦ ਕਿ ਉੱਥੇ ਤਾਂ ਕਿੰਨੀਆਂ